ਬਿਲਕੁਲ ਵਿਸ਼ਵਾਸ ਨਹੀਂ ਹੋ ਰਿਹਾ, ਇਹ ਤੇ ਮੈਨੂੰ ਹਜੇ ਵੀ ਇੱਕ ਸੁਪਨੇ ਦੀ ਤਰ੍ਹਾਂ ਹੀ ਲੱਗ ਰਿਹਾ ਵਾ ਵੀ ਜੋ ਹੋਇਆ ਵਾ, ਮੈਂ ਤਾਂ ਹਜੇ ਵੀ ਸੁਪਨਾ ਨਾ ਹੀ ਟੁੱਟੇ ਚੰਗਾ ਵਾ।
I can't believe, yeah, so dream, yeah, dream, it's dream.
ਅੱਖਾਂ 'ਚੋਂ ਵਗਦੇ ਇਹ ਹੰਝੂ ਉਸ ਘੜੀ ਦੀ ਨਿਸ਼ਾਨੀ ਹਨ ਜਦੋਂ Japan ਵਿੱਚ ਜੰਮੇ ਪਲੇ ਪੁੱਤ ਦਾ ਆਪਣੇ ਪੰਜਾਬ ਰਹਿੰਦੇ ਪਿਤਾ ਨਾਲ ਕਰੀਬ 19 ਸਾਲਾਂ ਦੇ ਲੰਬੇ ਵਕਫੇ ਤੋਂ ਬਾਅਦ ਮੇਲ ਹੋਇਆ।
ਮੈਨੂੰ ਲੱਭਣ ਆਇਆ ਕਹਿੰਦਾ, I was waiting for this for 19 years. 19.
ਰਿਨ ਤਾਕਾਹਾਤਾ ਉਦੋਂ ਕਰੀਬ 2 ਸਾਲਾਂ ਦੇ ਸਨ ਜਦੋਂ ਉਹਨਾਂ ਦੇ ਮਾਪਿਆਂ ਦਾ ਤਲਾਕ ਹੋ ਗਿਆ ਸੀ। ਦਰਅਸਲ ਅੰਮ੍ਰਿਤਸਰ ਰਹਿੰਦੇ ਸੁਖਪਾਲ ਸਿੰਘ ਨੇ ਸਾਲ 2002 ਵਿੱਚ ਇੱਕ ਜਾਪਾਨੀ ਮਹਿਲਾ ਨਾਲ ਵਿਆਹ ਕੀਤਾ ਸੀ, ਪਰ ਕੁਝ ਸਾਲਾਂ ਬਾਅਦ ਉਹ ਵੱਖ ਹੋ ਗਏ ਸਨ। 2007 ਵਿੱਚ Japan ਤੋਂ ਪਰਤਣ ਮਗਰੋਂ ਸੁਖਪਾਲ ਦਾ ਆਪਣੇ ਪੁੱਤ ਤੇ ਪਤਨੀ ਨਾਲ ਕੋਈ ਰਾਬਤਾ ਨਹੀਂ ਰਿਹਾ। ਰੱਖੜੀ ਵਾਲੇ ਦਿਨ ਆਪਣੇ ਪਿਤਾ ਨੂੰ ਮਿਲੇ ਰਿਨ ਨੂੰ ਸਿਰਫ ਪਿਤਾ ਹੀ ਨਹੀਂ, ਇੱਕ ਨਿੱਕੀ ਭੈਣ ਤੇ ਇੱਕ ਨਵਾਂ ਪਰਿਵਾਰ ਮਿਲਿਆ। ਸੁਖਪਾਲ ਸਿੰਘ ਲਈ ਉਹਨਾਂ ਦਾ ਆਪਣੇ ਪੁੱਤ ਨਾਲ ਮੇਲ ਹੋਣਾ ਅਜੇ ਵੀ ਉਸ ਮਿੱਠੇ ਸੁਪਨੇ ਵਰਗਾ ਹੈ ਜਿਸ ਨੂੰ ਉਹ ਟੁੱਟਣ ਨਹੀਂ ਦੇਣਾ ਚਾਹੁੰਦੇ। ਰਿਨ ਤਾਕਾਹਾਤਾ ਉਸ ਪਲ ਬਾਰੇ ਦੱਸਦੇ ਹਨ ਜਦੋਂ ਉਹਨਾਂ ਨੇ ਆਪਣੇ ਪਿਤਾ ਨੂੰ ਲੱਭਣ ਦਾ ਫੈਸਲਾ ਲਿਆ।
考えてなかったんですよ、親父のこと。
ਜਦੋਂ ਮੈਂ ਆਪਣੀ ਜਮਾਤ ਵਿੱਚ ਆਪਣੇ ਪਰਿਵਾਰਕ ਪਿਛੋਕੜ ਬਾਰੇ ਲਿਖਿਆ ਤਾਂ ਮੈਨੂੰ ਮਹਿਸੂਸ ਹੋਇਆ ਕਿ ਮੈਂ ਹੀ ਅਜਿਹਾ ਹਾਂ ਜਿਸ ਨੂੰ ਆਪਣੇ ਪਿਤਾ ਬਾਰੇ ਨਹੀਂ ਪਤਾ। ਮੈਨੂੰ ਸਿਰਫ ਆਪਣੇ ਪਿਤਾ ਦਾ ਨਾਮ ਪਤਾ ਸੀ, ਹੋਰ ਕੁਝ ਨਹੀਂ। ਇਸ ਮਗਰੋਂ ਮੈਂ ਆਪਣੀ ਮਾਂ ਨੂੰ ਆਪਣੇ ਪਿਤਾ ਦੀਆਂ ਤਸਵੀਰਾਂ ਦਿਖਾਉਣ ਲਈ ਕਿਹਾ ਅਤੇ ਉਹਨਾਂ ਦੀਆਂ ਕਹਾਣੀਆਂ ਸੁਣੀਆਂ।
影響っつうか。
ਮੈਂ ਗੂਗਲ ਮੈਪ ਉੱਤੇ ਉਹ ਐਡਰੈਸ ਭਰਿਆ ਜਿੱਥੇ ਮੇਰੇ ਪਿਤਾ ਪਹਿਲਾਂ ਰਹਿੰਦੇ ਸਨ ਤੇ ਉੱਥੋਂ ਦੀਆਂ ਤਸਵੀਰਾਂ ਦੇਖੀਆਂ। ਮੈਂ ਕਦੇ ਨਹੀਂ ਸੋਚਿਆ ਸੀ ਕਿ ਮੈਂ ਪਹਿਲੇ ਦਿਨ ਹੀ ਉਹਨਾਂ ਨੂੰ ਮਿਲ ਸਕਾਂਗਾ। ਮੈਨੂੰ ਅਜੇ ਵੀ ਇਹ ਸੁਪਨਾ ਲੱਗ ਰਿਹਾ ਹੈ।
I know this man.
あ、You know this man?
Yes, I know this man.
母親の方はまあ全部。
Japan ਵਿੱਚ ਮੇਰਾ ਕੋਈ ਭਰਾ ਨਹੀਂ ਸੀ। ਮੈਂ ਚਾਹੁੰਦਾ ਸੀ ਕਿ ਮੇਰਾ ਕੋਈ ਭਰਾ ਹੋਏ। ਮੈਨੂੰ ਆਪਣੇ ਪਿਤਾ ਦੇ ਨਾਲ-ਨਾਲ ਛੋਟੀ ਭੈਣ ਅਤੇ ਇੱਕ ਪਰਿਵਾਰ ਵੀ ਮਿਲਿਆ ਹੈ। ਮੈਂ ਆਪਣੇ ਪਿਤਾ ਨਾਲ ਦਰਬਾਰ ਸਾਹਿਬ ਗਿਆ ਅਤੇ ਰੱਬ ਦਾ ਧੰਨਵਾਦ ਕੀਤਾ। ਮੈਂ ਬਹੁਤ ਖੁਸ਼ ਹਾਂ।
親父 のことってなって、でまあ。
ਸੁਖਪਾਲ ਸਿੰਘ ਦੀ ਰਿਨ ਦੀ ਮਾਂ ਨਾਲ ਪਹਿਲੀ ਮੁਲਾਕਾਤ ਅਤੇ ਫਿਰ ਵਿਆਹ ਦੀ ਕਹਾਣੀ ਵੀ ਕਿਸੇ ਫਿਲਮ ਦੀ ਕਹਾਣੀ ਤੋਂ ਘੱਟ ਨਹੀਂ ਹੈ।
ਇਹਦੀ ਮੰਮਾ ਮੈਨੂੰ ਥਾਈਲੈਂਡ ਏਅਰਪੋਰਟ ਤੇ ਮਿਲੀ ਸੀ। ਉਹ ਇੰਡੀਆ ਆ ਰਹੀ ਸੀ ਤਾਜ ਮਹਿਲ ਦੇਖਣ ਤੇ ਮੇਰੀ ਉੱਥੇ ਮੁਲਾਕਾਤ ਹੋਈ ਸੀ ਇਹਦੀ ਮੰਮਾ ਨਾਲ, ਤੇ ਸਾਡੀ ਸੀਟ ਇਕੱਠੀ ਸੀ, ਪਲੇਨ ਦੇ ਵਿੱਚ ਇਕੱਠੀ ਸੀਟ ਹੋ ਗਈ ਸੀ। ਤੇ ਉਦੋਂ ਹੀ ਇਹਦੀ ਮੰਮਾ ਨਾਲ ਗੱਲਬਾਤ ਕਰਦੇ, ਇਹਦੀ ਮੰਮਾ ਦਾ ਨਾਂ ਸੱਚੀ ਤਕਾਹਤਾ।
ਉਹਦੇ ਨਾਲ ਗੱਲਬਾਤ ਹੋਈ ਤੇ ਉਹਨੂੰ ਮੈਂ ਵੈਸੇ ਹੀ ਹਾਸੇ ਨਾਲ ਕਿਹਾ ਵੀ ਜੇ ਤੂੰ ਚਾਹਵੇਂ ਤੇ ਤੈਨੂੰ ਮੈਂ ਵਾਹਗਾ ਬਾਰਡਰ, ਗੋਲਡਨ ਟੈਂਪਲ ਦਿਖਾ ਸਕਦਾ, ਜੇ ਤੂੰ ਮੇਰੇ ਨਾਲ ਜਾਣਾ ਚਾਹੁੰਦੀ ਆ। ਤੇ ਉਹ ਵੀ ਉਹਨੇ ਮੇਰੇ 'ਤੇ ਵਿਸ਼ਵਾਸ ਕੀਤਾ ਵੀ ਮੈਂ ਹਾਂ ਜਾਣਾ ਚਾਹੁੰਦੀ। ਉਹ ਫਿਰ ਉੱਥੋਂ ਮੇਰੇ ਨਾਲ ਇੱਥੇ ਅੰਮ੍ਰਿਤਸਰ ਆ ਗਈ, ਮੈਂ ਆਪਣੇ ਘਰ ਲੈ ਕੇ ਆਇਆ ਸੀ। ਉਸ ਤੋਂ ਬਾਅਦ ਫਿਰ ਉਹ ਮੇਰੇ ਖਿਆਲ ਨਾਲ 15-20 ਦਿਨ ਸਾਡੀ ਫੈਮਿਲੀ ਦੇ ਵਿੱਚ ਰਹੀ, ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਰਹੀ। ਉਸ ਤੋਂ ਬਾਅਦ ਫਿਰ ਉਹ ਵਾਪਸ ਚਲੇ ਗਈ ਸੀ ਤੇ ਫਿਰ ਉਹਨੇ ਮੈਨੂੰ ਉੱਥੋਂ ਜਾ ਕੇ ਸਪਾਂਸਰ ਭੇਜੀ ਤੇ ਉਹ ਫਿਰ ਮੈਨੂੰ Japan ਲੈ ਗਈ ਸੀ। ਫਸਟ ਟਾਈਮ ਮੈਂ 2002 ਦੇ ਵਿੱਚ ਗਿਆ ਸੀ Japan. ਹਾਂਜੀ, ਉੱਥੇ ਫਿਰ ਅਸੀਂ ਸ਼ਾਦੀ ਕਰ ਲਈ, ਫਿਰ ਇਹਦਾ ਬਰਥ ਹੋਇਆ ਹੈ 2003 ਦੇ ਵਿੱਚ। ਉਹ 2003 ਤੋਂ ਬਾਅਦ ਫਿਰ ਜਦੋਂ ਇਹਦਾ ਬਰਥ ਹੋਇਆ ਸੀ, ਉਦੋਂ ਅਸੀਂ ਇਕੱਠੇ ਰਹਿੰਦੇ ਸੀ ਤੇ ਮੇਰੀ ਉਦੋਂ ਉਮਰ ਥੋੜ੍ਹੀ ਵੀ ਬਚਪਨਾ ਸੀ, ਸਮਝ ਨਹੀਂ ਸੀ ਹੈਗੀ। 19 ਸਾਲ ਦਾ ਹੋਣਾ ਮੈਂ, 19-20 ਸਾਲ ਦਾ। ਫੈਮਿਲੀ ਦੀਆਂ ਰਿਸਪੋਂਸੀਬਿਲਟੀ ਨਹੀਂ ਸੀ ਪਤਾ ਤੇ ਮੈਂ ਥੋੜ੍ਹਾ ਫਿਰ ਲੜਾਈ ਝਗੜਾ ਜਿਹਾ ਸਾਡਾ ਰਹਿਣ ਡੈ ਪਿਆ ਤੇ ਫਿਰ ਮੈਂ ਇੱਕ ਵਾਰੀ ਲੜ ਕੇ ਵਾਪਸ ਆ ਗਿਆ ਇੰਡੀਆ। ਤੇ ਫਿਰ ਇਹਦੀ ਮੰਮਾ ਇਹਨੂੰ ਲੈ ਕੇ, ਉਦੋਂ 2, 1.5 2 ਸਾਲ ਦਾ ਸੀ ਜਦੋਂ ਇਹਦੀ ਮੰਮਾ ਲੈ ਕੇ ਫਿਰ ਪਿੱਛੇ ਆਈ ਸੀ, ਮੈਨੂੰ ਲੈਣ ਇੰਡੀਆ ਆਈ ਸੀ। ਤੇ ਉਸ ਤੋਂ ਬਾਅਦ ਫਿਰ ਇਹਦੀ ਮੰਮਾ ਮੈਨੂੰ ਇੰਡੀਆ ਤੋਂ Japan ਲੈ ਗਈ ਸੀ ਆਪਣਾ 2004 ਦੇ ਵਿੱਚ, ਫਿਰ ਮੈਨੂੰ ਵਾਪਸ ਲੈ ਗਈ। ਪਰ ਫਿਰ ਜਾ ਕੇ ਸਾਡੀ ਅੰਡਰਸਟੈਂਡਿੰਗ ਨਹੀਂ ਹੋਈ, ਫਿਰ ਅਸੀਂ ਵੱਖ ਹੋ ਗਏ, ਡਿਵੋਰਸ ਲੈ ਲਿਆ ਤੇ ਉਸ ਤੋਂ ਬਾਅਦ ਫਿਰ ਮੈਂ ਇਹਨੂੰ ਕਦੀ ਨਹੀਂ ਦੇਖਿਆ।
ਨੌਵੀਂ ਜਮਾਤ ਵਿੱਚ ਪੜ੍ਹਦੀ ਸੁਖਪਾਲ ਦੀ ਧੀ ਅਵਲੀਨ ਨੂੰ ਇਹ ਰੱਖੜੀ ਤਾਂ ਉਮਰ ਯਾਦ ਰਹੇਗੀ।
ਮੈਨੂੰ ਬਹੁਤ ਖੁਸ਼ੀ ਹੋਈ ਕਿਉਂਕਿ ਮੇਰਾ ਇੱਕ ਡ੍ਰੀਮ ਸੀ ਕਿ ਮੇਰਾ ਭਰਾ ਆਉਣਾ ਚਾਹੀਦਾ। ਮੈਨੂੰ ਸਾਰੇ ਪੁੱਛਦੇ ਕਿ ਤੂੰ ਸਿੰਗਲ ਚਾਈਲਡ ਆ, ਮੈਂ ਕਹਿੰਦੀ ਹਾਂਜੀ, ਮੇਰਾ ਕੋਈ ਭਰਾ ਨਹੀਂ ਹੈਗਾ, ਕਜ਼ਨ ਆ ਤੇ ਕਜ਼ਨ।